ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਹਾਂ, ਪਰ ਉਸ ਨੂੰ ਖਾਂਦੇ ਨਹੀਂ ਆ?
ਧੱਕੇ, ਧੱਕੇ, ਧੱਕੇ।
ਜ਼ਹਿਰ। ਜ਼ਹਿਰ ਕਦੋਂ ਖਰੀਦਿਆ?
ਜ਼ਹਿਰ ਲੋਕੀ ਖਰੀਦ ਲੈਂਦੇ, ਮੈਂ ਖਰੀਦੀ ਆ।
ਆਟੇ ਦੀ ਬੋਰੀ ਉਹ ਆਪਾਂ ਖਾਈਦਾ ਥੋੜੀ ਹੈ।
ਇੱਕ ਕੁਐਸਚਨ ਪੁੱਛਾਂ?
ਨਹੀਂ ਜੀ।
ਕਿਉਂ?
ਮੈਨੂੰ ਪਤਾ, ਮੈਨੂੰ ਆਣਾ ਹੀ ਨਹੀਂ।
ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ। ਨਹੀਂ ਪਤਾ ਫੇਰ।
ਹਾਈ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ Megha Sethi. ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਮੁੜ ਤੋਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਚੈਲੰਜ ਵਿਦ ਮੇਘਾ। ਅੱਜ ਦਾ ਕੀ ਕੁਐਸਚਨ ਹੈ, ਇਹ ਵੀ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ ਕਿ ਇੱਧਰ ਵਿੱਚ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਜ਼ਰੂਰ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ। ਸੋ ਇਸੇ ਦਾ ਜਵਾਬ ਲੈਣ ਦੇ ਲਈ ਅੱਜ ਅਸੀਂ ਈਸਟਵੁੱਡ ਵਿਲੇਜ ਪਹੁੰਚੇ ਹਾਂ। ਜੇਕਰ ਤੁਹਾਨੂੰ ਵੀ ਇਸ ਦਾ ਜਵਾਬ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਆਪਣੇ ਜਵਾਬ ਸਾਂਝੇ ਕਰੋ। ਜੇਕਰ ਨਹੀਂ ਪਤਾ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਵੀਡੀਓ ਦੇ ਅੰਤ ਤੇ ਤੁਹਾਨੂੰ ਇਸ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ। ਤਾਂ ਸਾਡੇ ਨਾਲ ਜੁੜੇ ਰਹੋ। ਆਓ ਤੁਹਾਨੂੰ ਲੋਕਾਂ ਨਾਲ ਗੱਲਬਾਤ ਕਰਕੇ ਦਿਖਾਉਂਦੇ ਹਾਂ ਕਿ ਲੋਕਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਜਾਂ ਨਹੀਂ ਪਤਾ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ, ਧੱਕੇ।
ਸ਼ਾਇਦ ਬਿਨਾਂ ਖਰੀਦੇ ਵੀ ਮਿਲਦੇ ਰਹਿੰਦੇ ਆ ਨਾ।
ਹੋਰ ਕੀ ਹੁੰਦਾ ਓਏ?
ਇਦਾਂ ਦਾ ਤਾਂ ਕੁਛ ਹੈ ਨਹੀਂ। ਜਿਹੜੀ ਖਰੀਦ ਲੈ ਆਪਾਂ ਖਾਣ ਨੂੰ ਖਰੀਦਦੇ ਪਰ ਖਾਂਦੇ ਨਹੀਂ।
ਦੱਸੋ।
ਇਦਾਂ ਦੀ ਕਿਹੜੀ ਚੀਜ਼ ਹੋਣੀ ਹੈ ਇਦਾਂ ਦੀ?
ਤੁਸੀਂ ਦੱਸੋ।
ਸਾਡੇ ਤੋਂ ਬਾਹਰ ਦੀ ਗੱਲ ਕਰ ਲਈ ਤੁਸੀਂ।
ਬੜੀ ਚੌੜ ਦੀ ਦਿਖਾਈ ਸੀਗੀ।
ਅਸੀਂ ਕਿਹਾ ਹੈ ਹੀ ਨਹੀਂ ਇੰਟੈਲੀਜੈਂਟ।
ਇੰਟੈਲੀਜੈਂਟ ਹੋ ਹੈ? ਨਹੀਂ।
ਨਹੀਂ, ਆਪਾਂ ਤਾਂ ਜਿਹੜੀ ਖਰੀਦੀ
ਤੁਸੀਂ
ਹਾਂ ਜੀ।
ਨਹੀਂ, ਦਿਖਾ ਲਈ ਦੀ ਆ ਜਿਹੜੀ ਖਰੀਦੀ ਦੀ ਖਾਣ ਲਈ।
ਨਹੀਂ, ਹੈਗੀ ਏਦਾਂ ਦੀ ਚੀਜ਼ ਖਾਣ ਲਈ ਖਰੀਦਦੇ ਆ, ਪਰ ਉਹਨੂੰ ਖਾਂਦੇ ਨਹੀਂ ਆ।
ਫੇ ਖਾ ਹੁੰਦੀ ਨਹੀਂ ਹੋਣੀ ਉਹ, ਫੇ ਖਾਣ ਵਾਲੀ ਹੋਣੀ ਨਹੀਂ ਜਾਂ।
ਖਾਣ ਲਈ ਖਰੀਦਦੇ ਜ਼ਰੂਰ ਆ।
ਨਹੀਂ ਪਤਾ।
ਨਹੀਂ, ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਉਹਨੂੰ ਖਾਂਦੇ ਨਹੀਂ ਆ?
ਦੱਸ, ਖੜਾ ਆ।
ਖਾਣ ਲਈ?
ਹਾਂਜੀ।
ਖਾਣ ਲਈ ਖਰੀਦਦੇ ਹੁੰਦੇ ਆਪਾਂ?
ਹਾਂਜੀ।
ਦੱਸ।
ਤੈਨੂੰ ਪਤਾ ਨਹੀਂ? ਤੈਨੂੰ ਮੈਂ ਕੱਲ ਤਾਂ ਦੱਸਿਆ ਹੀ, ਦੱਸ।
ਹੁਸ਼ਿਆਰ ਕੌਣ ਹੈ ਤੁਹਾਡੇ ਤਿੰਨਾਂ ਚੋਂ?
ਆਹ ਹੈ ਹੁਸ਼ਿਆਰ। ਜੁੱਤੀਆਂ।
ਦੱਸਤਾ ਹਾਂ।
ਹਾਂਜੀ।
ਖਾਣ ਲਈ ਖਰੀਦਦੇ ਹੋ ਤੁਸੀਂ? ਪੈਂਦੀਆਂ ਆਵੇਂ ਲਾਰਾ ਘਰੋਂ ਬਹੁਤ ਜ਼ਿਆਦਾ।
ਨਹੀਂ ਨਹੀਂ, ਇਹ ਹੁਸ਼ਿਆਰ ਆ ਉਦਾਂ।
ਏਦਾਂ ਨਹੀਂ, ਜਰਨਲ ਨੌਲੇਜ ਨਹੀਂ ਆਉਂਦੀ ਉਦਾਂ ਪੁੱਛ।
ਇਹ ਜਨਰਲ ਨੌਲੇਜ ਨਹੀਂ ਆ।
ਇਹ ਸਹੀ ਤਾਂ
ਇਹ ਆਈਕਿਊ ਹੈ।
ਉਹ ਮੁੰਡਾ ਆ ਗਿਆ, ਉਹ ਗ੍ਰੈਜੂਏਟ ਕੀਤੀ ਆ, ਟੋਪੀ ਆ ਇੱਧਰ ਆ।
ਤੂੰ ਦੱਸ ਦੇ।
ਉਹ ਤੇ ਆ ਗਿਆ, ਉਹ ਤੇ ਮੁੜ ਗਿਆ।
ਉਧਰ ਸਹੀ ਲੱਗਿਆ ਮੈਡਮ ਉਹਨੇ ਜੁੱਤੀਆਂ।
ਯਾਰ ਮੁਕਰ ਗਿਆ ਤੁਹਾਡਾ।
ਆਣ ਲੱਗਾ ਹੁਣ।
ਕਿਆ ਮੁਕਰ ਗਿਆ, ਸਾਥ ਛੱਡ ਗਿਆ। ਇਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
I don't know.
ਤੁਸੀਂ?
Don't know.
ਨਹੀਂ, ਇਦਾਂ ਦੀ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ? ਦੱਸੋ ਜਲਦੀ। ਨਹੀਂ, ਤੁਸੀਂ ਦੱਸੋ। ਨਹੀਂ। ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦ।
ਕੀ ਕੀ ਕਹਿੰਦੇ? ਦੁਬਾਰਾ ਸਵਾਲ ਦੁਬਾਰਾ ਪੁੱਛੋ।
ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
ਪਤਾ ਨਹੀਂ, ਪਤਾ ਨਹੀਂ।
ਤੁਸੀਂ ਦੱਸ ਦਿਓ। ਹਾਂਜੀ।
ਜ਼ਹਿਰ।
ਜ਼ਹਿਰ ਕਦੋਂ ਖਰੀਦਿਆ?
ਜ਼ਹਿਰ ਲੋਕੀ ਖਰੀਦ ਲੈਂਦੇ, ਮੈਂ ਖਰੀਦੀ ਆ।
ਦੀ ਆ?
ਹਾਂ।
ਡਿਪਰੈਸ਼ਨ ਚ ਲੱਗਦੇ ਹੋ।
ਹਾਂਜੀ।
ਕੀ ਚੱਕਰ ਪੈ ਗਏ ਸੀ?
ਬਸ ਇੱਦਾਂ।
ਸਹੇਲੀ ਛੱਡ ਗਈ ਸੀ?
ਇਹੀ ਕਹਿ ਸਕਦੇ ਹਾਂ।
ਭਾਜੀ ਆ ਪੀਣ ਲਈ ਪੁੱਛੋ ਭਾਜੀ।
ਦਿਲ ਦੀਆਂ ਗਹਿਰਾਈਆਂ ਵਾਲੇ ਨਿਕਲ ਕੇ ਲਫ਼ਜ਼ ਬਾਹਰ ਆ ਰਹੇ ਹੈ ਨਾ।
ਬਹੁਤ ਬਹੁਤ ਬਹੁਤ।
ਦੱਸੋ, ਨਹੀਂ ਪਤਾ?
ਨਹੀਂ ਜੀ।
ਜ਼ਹਿਰ ਖਰੀਦੀ, ਖਾਣ ਨੂੰ ਖਾ ਨਹੀਂ ਹੋਈ ਬਾਅਦ।
ਨਹੀਂ, ਏਦਾਂ ਦੇ ਕੰਮ ਨਾ ਕਰਿਆ ਕਰੋ ਬਈ।
ਸਹੇਲੀ ਦੂਜੀ ਮਿਲ ਗਈ ਨਾ, ਤਾਂ ਕਰਕੇ।
ਚਿੜੀਆਂ ਚਿੜੀਆਂ ਆਉਂਦੀਆਂ ਰਹਿੰਦੀਆਂ। ਹਾਂਜੀ, ਤੁਸੀਂ ਦੱਸੋ।
ਨਹੀਂ ਪਤਾ।
ਨਹੀਂ?
ਨਹੀਂ।
ਏਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
खाने खरीदे और खाते नहीं है। खाने के लिए चीज़ खरीदते हैं पर खाते नहीं उसको। कौन सी चीज़ है वो?
कौन सी चीज़ है?
ਦੱਸੋ।
I have no idea.
Coffee intelligent ਲੱਗਦਾ।
ਉਹ ਤਾਂ ਹੈਗਾ ਸੀ।
क्या है, बताओ कुछ। पैसे गिर गए। पता नहीं मैम क्या है। नहीं।
ਏਦਾਂ ਦੀ ਕਿਹੜੀ ਚੀਜ਼ ਆ ਜਿਹੜੀ ਕੀ ਚੀਜ਼ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ, ਖਾਂਦੇ ਨਹੀਂ। ਦੱਸ।
ਪਤਾ ਨਹੀਂ।
ਪਤਾ ਨਹੀਂ।
ਇੰਨਾ ਸੌਖਾ ਹੈ ਕੁਐਸਚਨ।
ਮੈਂ ਅਸੀਂ ਬਾਹਰੋਂ ਘੱਟੇ ਖਾਈਦਾ।
ਨਹੀਂ, ਬਾਹਰਲੀ ਚੀਜ਼ ਨਹੀਂ ਆ, ਅਸੀਂ ਖਰੀਦਦੇ ਉਸ ਚੀਜ਼ ਨੂੰ ਖਾਣ ਦੇ ਲਈ ਆ ਪਰ ਖਾਂਦੇ ਨਹੀਂ ਆ।
ਸੋਚ ਲੈ ਜਾਂਦੇ ਫਿਰ ਜ਼ਿਆਦਾ, ਥੋੜਾ ਦਿਮਾਗ ਨੂੰ ਕਸ਼ਟ ਦੇ ਲੈਂਦੇ। ਕੀ ਹੋ ਸਕਦਾ?
ਦੌੜਾਓ ਦਿਮਾਗ ਦੇ ਘੋੜੇ।
ਘੋੜੇ ਹੁਣ ਅਸੀਂ ਘਰੇ ਦੜਾਏ ਆ।
ਆਟੇ ਦੀ।
ਤਾਂ ਮੁੰਡੇ ਬੜੇ ਤੇਜ਼ ਹੁੰਦੇ ਆ।
ਸਾਰੇ ਦਿਨ ਦੀ ਹੁਣ ਥਕਾਵਟ, ਹੁਣ ਘਰੇ ਇੱਥੇ ਲਾਉਣ ਆਏ ਨਾ, ਹੁਣ ਦਿਮਾਗ ਰਿਲੈਕਸ ਕੀਤਾ ਹੈ। ਹਾਂ।
ਹੁਣ ਕੰਮ ਕੁਮ ਕਰਕੇ ਫ੍ਰੀ ਹੋ ਕੇ ਆਏ ਆ।
ਨਹੀਂ।
ਆਟੇ ਦੀ ਬੋਰੀ ਉਹਨੂੰ ਆਪਾਂ ਖਾਈਦਾ ਥੋੜੀ ਹੈ।
ਤੁਸੀਂ ਆਟਾ ਖਾਂਦੇ ਨਹੀਂ?
ਵੱਖਰਾ ਉਹਨੂੰ ਤਿਆਰ ਵੱਖਰਾ ਕਰਨਾ ਪੈਂਦਾ, ਉਹਨੂੰ ਏਦਾਂ ਥੋੜੀ ਖਾਣਾ ਚਾਹੀਦਾ।
ਅਲੱਗ ਹੀ ਲੌਜੀਕ ਹੈ ਤੁਹਾਡਾ।
ਇਹ ਹੁਣ ਮੇਰੀ ਵੀਡੀਓ ਆਊਗੀ।
ਆਊਗੀ, ਜ਼ਰੂਰ ਆਊਗੀ।
ਨਹੀਂ, ਕੋਈ ਆਈਡੀਆ ਨਹੀਂ, ਦਿਮਾਗ ਨਹੀਂ ਦੌੜ ਰਿਹਾ।
ਤੁਸੀਂ ਦੱਸੋ। ਚਲੋ ਹੁਣ ਤੁਸੀਂ ਆਪ ਹੀ।
Thank you. ਇੱਕ ਕੁਐਸਚਨ ਪੁੱਛਾਂ?
ਨਹੀਂ ਜੀ।
ਕਿਉਂ?
ਮੈਨੂੰ ਪਤਾ, ਮੈਨੂੰ ਆਣਾ ਹੀ ਨਹੀਂ।
ਇੰਨਾ ਕੌਨਫੀਡੈਂਸ ਆਪਣੇ ਆਪ ਤੇ। ਆ ਜਾਓ ਤੁਸੀਂ ਵੀ।
ਆਜੋ ਭਾਜੀ, ਆਜੋ।
ਆ ਜਾਓ। ਅੱਛਾ, ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ, ਖਾਂਦੇ ਨਹੀਂ ਆ। ਉਹ ਵਿਲਸਨ ਬ్రో, ਉਹ ਕਿਹੜੀ ਚੀਜ਼ ਹੈ ਜਿਹੜੀ ਖਾਣ ਲਈ ਖਰੀਦਦੇ ਆ ਤੇ ਖਾਂਦੇ ਨਹੀਂ ਆ? ਕੁਐਸਚਨ ਪੁੱਛਿਆ ਕਿਸੇ ਨੇ। ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ?
ਉਹਨਾਂ ਨੇ ਗੂਗਲ ਤੇ ਸਰਚ ਕਰਕੇ ਦੱਸ ਦੇਣਾ ਹੈ।
ਆਹ ਇਹ ਸਹੀ ਹੈ, ਸਰਚ ਕਰੋ।
ਨਾ ਐਵੇਂ ਕਰੋ, ਮੈਂ ਪੁੱਛਣਾ ਵੀ ਨਹੀਂ ਆ। ਦੱਸੋ।
ਨਹੀਂ ਪਤਾ, ਤੁਸੀਂ ਦੱਸੋ।
ਦੱਸੋ, ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ। ਨਹੀਂ ਪਤਾ ਫੇਰ।
ਮੈਂ ਕਿਹਾ ਪਤਾ ਹੋਣਾ ਇੱਧਰ, ਮੈਂ ਤਾਂ ਹੀ ਆਈ ਹਾਂ।
ਨਹੀਂ ਪਤਾ, ਨਹੀਂ।
ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਉਹਨੂੰ ਖਾਂਦੇ ਨਹੀਂ ਆ?
ਪਲੇਟ। ਪਲੇਟ।
ਸ਼ੋਰ?
ਹਾਂਜੀ। ਇੱਦਾਂ ਵਿੱਚ ਨਹੀਂ ਯਾਦ ਆ ਰਿਹਾ।
ਤੁਸੀਂ ਭਾਈ ਹੁਣਾਂ ਨੂੰ ਪੁੱਛਦੇ। ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
No idea.
ਅੱਛਾ, ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
ਚਾਕਲੇਟ।
ਖਾਂਦੇ ਨਹੀਂ ਹੋ?
ਖਾਣ ਲਈ ਖਰੀਦਦੇ ਆ, ਇਦਾਂ ਦਾ ਨਹੀਂ ਪਤਾ।
ਕਈ ਨਹੀਂ ਖਾਂਦੇ ਹੁਣ। ਕਹਿੰਦੇ ਇਦਾਂ ਦੀ ਕਿਹੜੀ।
ਇੱਦਾਂ ਪਤਾ ਉੱਦਾਂ ਦੱਸ ਦੋ ਫਿਰ, ਇੱਦਾਂ ਨਹੀਂ ਪਤਾ ਤਾਂ।
ਨਾ, ਇਹ ਚੀਜ਼ ਦਾ ਤਾਂ ਨਹੀਂ ਪਤਾ। ਦੰਦ।
ਫਿਰ ਕਿਹੜੀ ਚੀਜ਼ ਦਾ ਪਤਾ ਉਹ ਦੱਸ ਦੋ।
ਸਾਨੂੰ ਇਹਦਾ ਤਾਂ ਨਹੀਂ ਪਤਾ। ਦੰਦ।
ਦੰਦ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ।
ਉਹ ਭਾਜੀ ਰਾਤ ਦੇ ਵਿੱਚ।
ਤੁਸੀਂ ਤੁਹਾਡਾ ਸਵਾਲ ਕੀ ਸੀ?
ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
ਪਲੇਟ। ਪਲੇਟ।
ਕਿੱਥੋਂ ਸਰਚ ਕੀਤਾ?
ਖਾਣ ਵਾਲੀ ਚੀਜ਼ ਲੈਨੇ, ਪਲੇਟ ਵੀ ਨਾਲ ਮਿਲਦੀ ਆ, ਬਟ ਪਲੇਟ ਥੋੜੀ ਖਾਂਦੇ ਅਸੀਂ।
ਕਿਤੋਂ ਵੀ ਨਹੀਂ, ਮੇਰੇ ਦਿਮਾਗ, ਮੇਰੇ ਹੁਣੇ ਦਿਮਾਗ।
ਹਾਂਜੀ, ਇਦਾਂ।
ਜ਼ਿਆਦਾ ਜ਼ਿਆਦਾ ਨਹੀਂ ਦਿਮਾਗ ਲਾ ਲਿਆ?
ਨਹੀਂ, ਦਿਮਾਗ ਤਾਂ ਨਹੀਂ ਲਾਇਆ ਜ਼ਿਆਦਾ।
ਆਪਾਂ ਪਲੇਟ ਖਾਣ ਲਈ ਖਰੀਦਦੇ ਹਾਂ, ਪਰ ਉਹ ਆਪਾਂ ਖਾਂਦੇ ਨਹੀਂ।
ਹਾਂਜੀ
ਸ਼ੋਰ?
ਸ਼ੋਰ ਸ਼ੋਰ।
ਹਾਂਜੀ, ਸ਼ੋਰ ਹੀ ਆ।
ਸੋ ਇਹ ਸੀ ਅੱਜ ਦਾ ਕੁਐਸਚਨ ਕਿ ਕਿਹੜੀ ਚੀਜ਼ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਉਸਨੂੰ ਖਾਂਦੇ ਨਹੀਂ ਆ। ਇਸ ਦਾ ਜਵਾਬ ਹੈ ਪਲੇਟ। ਪਲੇਟ ਨੂੰ ਅਸੀਂ ਖਾਣ ਦੇ ਲਈ ਖਰੀਦਦੇ ਜ਼ਰੂਰ ਹਾਂ ਪਰ ਪਲੇਟ ਨੂੰ ਅਸੀਂ ਖਾਂਦੇ ਨਹੀਂ ਹਾਂ। ਜੇਕਰ ਤੁਹਾਨੂੰ ਇਸ ਦਾ ਜਵਾਬ ਨਹੀਂ ਪਤਾ ਸੀ ਤਾਂ ਤੁਹਾਨੂੰ ਇਸ ਦਾ ਜਿਹੜਾ ਜਵਾਬ ਹੈ ਅਸੀਂ ਦੇ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੁਐਸਚਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ Megha Sethi, Jalandhar. ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਹਾਂ ਪਰ ਉਸਨੂੰ ਖਾਂਦੇ ਨਹੀਂ ਆ?
ਧੱਕੇ, ਧੱਕੇ, ਧੱਕੇ।
ਜ਼ਹਿਰ।
ਜ਼ਹਿਰ ਕਦੋਂ ਖਰੀਦਿਆ?
ਜ਼ਹਿਰ ਲੋਕੀ ਖਰੀਦ ਲੈਂਦੇ, ਮੈਂ ਖਰੀਦੀ ਆ।
ਆਟੇ ਦੀ ਬੋਰੀ ਉਹ ਆਪਾਂ ਖਾਈਦਾ ਥੋੜੀ ਹੈ।
ਇੱਕ ਕੁਐਸਚਨ ਪੁੱਛਾਂ?
ਨਹੀਂ ਜੀ।
ਕਿਉਂ?
ਮੈਨੂੰ ਪਤਾ, ਮੈਨੂੰ ਆਣਾ ਹੀ ਨਹੀਂ।
ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ। ਨਹੀਂ ਪਤਾ ਫੇਰ।
ਹਾਈ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ Megha Sethi. ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਮੁੜ ਤੋਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਚੈਲੰਜ ਵਿਦ ਮੇਘਾ। ਅੱਜ ਦਾ ਕੀ ਕੁਐਸਚਨ ਹੈ, ਇਹ ਵੀ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ ਕਿ ਇੱਧਰ ਵਿੱਚ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਜ਼ਰੂਰ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ। ਸੋ ਇਸੇ ਦਾ ਜਵਾਬ ਲੈਣ ਦੇ ਲਈ ਅੱਜ ਅਸੀਂ ਈਸਟਵੁੱਡ ਵਿਲੇਜ ਪਹੁੰਚੇ ਹਾਂ। ਜੇਕਰ ਤੁਹਾਨੂੰ ਵੀ ਇਸ ਦਾ ਜਵਾਬ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਆਪਣੇ ਜਵਾਬ ਸਾਂਝੇ ਕਰੋ। ਜੇਕਰ ਨਹੀਂ ਪਤਾ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਵੀਡੀਓ ਦੇ ਅੰਤ ਤੇ ਤੁਹਾਨੂੰ ਇਸ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ। ਤਾਂ ਸਾਡੇ ਨਾਲ ਜੁੜੇ ਰਹੋ। ਆਓ ਤੁਹਾਨੂੰ ਲੋਕਾਂ ਨਾਲ ਗੱਲਬਾਤ ਕਰਕੇ ਦਿਖਾਉਂਦੇ ਹਾਂ ਕਿ ਲੋਕਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਜਾਂ ਨਹੀਂ ਪਤਾ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ ਧੱਕੇ।
ਖਰੀਦਦਾ।
ਸ਼ਾਇਦ ਬਿਨਾਂ ਖਰੀਦੇ ਵੀ ਮਿਲਦੇ ਰਹਿੰਦੇ ਆ ਨਾ।
ਹੋਰ ਕੀ ਹੁੰਦਾ ਓਏ?
ਇਦਾਂ ਦਾ ਤਾਂ ਕੁਛ ਹੈ ਨਹੀਂ। ਖਰੀਦ ਜਿਹੜੀ ਖਰੀਦ ਲੈ ਆਪਾਂ ਖਾਣ ਨੂੰ ਖਰੀਦਦੇ ਪਰ ਖਾਂਦੇ ਨਹੀਂ।
ਦੱਸੋ।
ਇਦਾਂ ਦੀ ਕਿਹੜੀ ਚੀਜ਼ ਹੋਣੀ ਹੈ ਇਦਾਂ ਦੀ?
ਤੁਸੀਂ ਦੱਸੋ।
ਸਾਡੇ ਤੋਂ ਬਾਹਰ ਦੀ ਗੱਲ ਕਰ ਲਈ ਤੁਸੀਂ।
ਤਾਂ ਬੜੀ ਚੌੜ ਦੀ ਦਿਖਾਈ ਸੀਗੀ।
ਅਸੀਂ ਕਿਹਾ ਹੈ ਹੀ ਨਹੀਂ ਇੰਟੈਲੀਜੈਂਟ।
ਇੰਟੈਲੀਜੈਂਟ ਹੋ ਹੈ? ਨਹੀਂ।
ਨਹੀਂ, ਆਪਾਂ ਤਾਂ ਜਿਹੜੀ ਖਰੀਦੀ
ਤੁਸੀਂ
ਨਾ ਜੀ।
ਨਹੀਂ, ਦਿਖਾ ਲਈ ਦੀ ਆ ਜਿਹੜੀ ਖਰੀਦੀ ਦੀ ਖਾਣ ਲਈ।
ਨਹੀਂ, ਹੈਗੀ ਏਦਾਂ ਚੀਜ਼ ਖਾਣ ਲਈ ਖਰੀਦਦੇ ਆ, ਪਰ ਉਹਨੂੰ ਖਾਂਦੇ ਨਹੀਂ ਆ।
ਫੇ ਖਾ ਹੁੰਦੀ ਨਹੀਂ ਹੋਣੀ ਉਹ, ਫੇ ਖਾਣ ਵਾਲੀ ਹੋਣੀ ਨਹੀਂ ਜਾਂ
ਖਾਣ ਲਈ ਖਰੀਦਦੇ ਜ਼ਰੂਰ ਆ।
ਨਹੀਂ ਪਤਾ।
ਨਹੀਂ, ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਉਹਨੂੰ ਖਾਂਦੇ ਨਹੀਂ ਆ?
ਦੱਸ, ਖੜਾ ਆ।
ਖਾਣ ਲਈ?
ਹਾਂਜੀ।
ਖਾਣ ਲਈ ਖਰੀਦਦੇ ਹੁੰਦੇ ਆਪਾਂ?
ਹਾਂਜੀ।
ਦੱਸ।
ਤੈਨੂੰ ਪਤਾ ਨਹੀਂ? ਤੈਨੂੰ ਮੈਂ ਕੱਲ ਤਾਂ ਦੱਸਿਆ ਹੀ, ਦੱਸ।
ਹੁਸ਼ਿਆਰ ਕੌਣ ਹੈ ਤੁਹਾਡੇ ਤਿੰਨਾਂ ਚੋਂ?
ਆਹ ਹੈ ਹੁਸ਼ਿਆਰ। ਜੁੱਤੀਆਂ।
ਦੱਸਤਾ ਹਾਂ।
ਹਾਂਜੀ।
ਖਾਣ ਲਈ ਖਰੀਦਦੇ ਹੋ ਤੁਸੀਂ? ਪੈਂਦੀਆਂ ਆਵੇ ਲੈਰਾ ਘਰੋਂ ਬਹੁਤ ਜ਼ਿਆਦਾ।
ਨਹੀਂ ਨਹੀਂ, ਇਹ ਹੁਸ਼ਿਆਰ ਆ ਉਦਾਂ।
ਏਦਾਂ ਨਹੀਂ, ਜਰਨਲ ਨੌਲੇਜ ਨਹੀਂ ਆਉਂਦੀ ਉਦਾਂ ਪੁੱਛ
ਇਹ ਜਨਰਲ ਨੌਲੇਜ ਨਹੀਂ ਆ।
ਇਹ ਸਹੀ ਤਾਂ
ਇਹ IQ ਹੈ।
ਉਹ ਮੁੰਡਾ ਆ ਗਿਆ, ਉਹ ਗ੍ਰੈਜੂਏਟ ਕੀਤੀ ਆ, ਟੋਪੀ ਆ ਇੱਧਰ ਆ।
ਤੂੰ ਦੱਸ ਦੇ।
ਉਹ ਤੇ ਆ ਗਿਆ, ਉਹ ਤੇ ਮੁੜ ਗਿਆ।
ਉਧਰ ਸਹੀ ਲੱਗਿਆ ਮੈਡਮ ਉਹਨੇ ਜੁੱਤੀਆਂ।
ਯਾਰ ਮੁਕਰ ਗਿਆ ਤੁਹਾਡਾ।
ਆ ਲੱਗਾ ਹੁਣ।
ਦੇਖਿਆ, ਮੁਕਰ ਗਿਆ, ਸਾਥ ਛੱਡ ਗਿਆ। ਏਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
I don't know.
ਤੁਸੀਂ?
Don't know.
ਨਹੀਂ ਆਈਡੀਆ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ? ਦੱਸੋ ਜਲਦੀ। ਨਹੀਂ, ਤੁਸੀਂ ਦੱਸੋ। ਨਹੀਂ। ਇੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦ।
ਕੀ ਕੀ ਕਹਿੰਦੇ? ਦੁਬਾਰਾ ਸਵਾਲ ਦੁਬਾਰਾ ਪੁੱਛੋ।
ਇੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
ਪਤਾ ਨਹੀਂ, ਪਤਾ ਨਹੀਂ। ਨਹੀਂ।
ਤੁਸੀਂ ਦੱਸ ਦਿਓ। ਹਾਂਜੀ।
ਜ਼ਹਿਰ।
ਜ਼ਹਿਰ ਕਦੋਂ ਖਰੀਦਿਆ?
ਜ਼ਹਿਰ ਲੋਕੀ ਖਰੀਦ ਲੈਂਦੇ, ਮੈਂ ਖਰੀਦੀ ਆ।
ਦੀ ਆ?
ਹਾਂ।
ਡਿਪਰੈਸ਼ਨ ਚ ਲੱਗਦੇ ਹੋ।
ਹਾਂਜੀ।
ਕੀ ਚੱਕਰ ਪੈ ਗਿਆ ਸੀ?
ਬਸ ਇਦਾਂ।
ਸਹੇਲੀ ਛੱਡ ਗਈ ਸੀ?
ਇਹੀ ਕਹਿ ਸਕਦੇ ਹਾਂ।
ਭਾਜੀ ਆ ਪੀਣ ਲਈ ਪੁੱਛੋ ਭਾਜੀ।
ਦਿਲ ਦੀਆਂ ਗਹਿਰਾਈਆਂ ਵਾਲੇ ਨਿਕਲ ਕੇ ਲਫ਼ਜ਼ ਬਾਹਰ ਆ ਰਹੇ ਹੈ ਨਾ।
ਬਹੁਤ ਬਹੁਤ ਬਹੁਤ।
ਦੱਸੋ, ਨਹੀਂ ਪਤਾ?
ਨਹੀਂ ਜੀ।
ਜ਼ਹਿਰ ਖਰੀਦੀ, ਖਾਣ ਨੂੰ ਖਾ ਨਹੀਂ ਹੋਈ ਬਾਅਦ।
ਨਹੀਂ, ਏਦਾਂ ਦੇ ਕੰਮ ਦਾ ਕਰਿਆ ਕਰੋ ਬਈ।
ਸਹੇਲੀ ਦੂਜੀ ਮਿਲ ਗਈ ਨਾ, ਤਾਂ ਕਰਕੇ।
ਚਿੜੀਆਂ ਚਿੜੀਆਂ ਆਉਂਦੀਆਂ ਰਹਿੰਦੀਆਂ। ਹਾਂਜੀ, ਤੁਸੀਂ ਦੱਸੋ।
ਨਹੀਂ ਪਤਾ।
ਨਹੀਂ।
ਨਹੀਂ।
ਏਦਾਂ ਦੀ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਲਈ ਖਰੀਦਦੇ ਜ਼ਰੂਰ ਆ ਪਰ ਖਾਂਦੇ ਨਹੀਂ ਆ?
खाने खरीदे और खाते नहीं है। खाने के लिए चीज़ खरीदते हैं पर खाते नहीं उसको। कौन सी चीज़ है वो?
कौन सी चीज़ है?
ਦੱਸੋ।
I have no idea.
Coffee intelligent ਲੱਗਦਾ।
ਉਹ ਤਾਂ ਹੈਗਾ ਸੀ।
क्या है, बताओ कुछ। पैसे गिर गए। पता नहीं मैम क्या है। नहीं।
ਏਦਾਂ ਦੀ ਕਿਹੜੀ ਚੀਜ਼ ਆ ਜਿਹੜੀ ਕੀ ਚੀਜ਼ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ, ਖਾਂਦੇ ਨਹੀਂ। ਦੱਸ।
ਪਤਾ ਨਹੀਂ।
ਪਤਾ ਨਹੀਂ।
ਇੰਨਾ ਸੌਖਾ ਹੈ ਕੁਐਸਚਨ।
ਮੈਂ ਅਸੀਂ ਬਾਹਰੋਂ ਘੱਟੇ ਖਾਈਦਾ।
ਨਹੀਂ, ਬਾਹਰਲੀ ਚੀਜ਼ ਨਹੀਂ ਆ, ਅਸੀਂ ਖਰੀਦਦੇ ਉਸ ਚੀਜ਼ ਨੂੰ ਖਾਣ ਦੇ ਲਈ ਆ ਪਰ ਖਾਂਦੇ ਨਹੀਂ ਆ।
ਸੋਚ ਲੈ ਜਾਂਦੇ ਫਿਰ ਜ਼ਿਆਦਾ, ਥੋੜਾ ਦਿਮਾਗ ਨੂੰ ਕਸ਼ਟ ਦੇ ਲੈਂਦੇ। ਕੀ ਹੋ ਸਕਦਾ?
ਦੌੜਾਓ ਦਿਮਾਗ ਦੇ ਘੋੜੇ।
ਘੋੜੇ ਹੁਣ ਅਸੀਂ ਘਰੇ ਦੜਾਏ ਆ।
ਆਟੇ ਦੀ।
ਤਾਂ ਮੁੰਡੇ ਬੜੇ ਤੇਜ਼ ਹੁੰਦੇ ਆ।
ਸਾਰੇ ਦਿਨ ਦੀ ਹੁਣ ਥਕਾਵਟ, ਹੁਣ ਘਰੇ ਇੱਥੇ ਲਾਉਣ ਆਏ ਨਾ, ਹੁਣ ਦਿਮਾਗ ਰਿਲੈਕਸ ਕੀਤਾ ਹੈ।
ਹੁਣ ਕੰਮ ਕੁਮ ਕਰਕੇ ਫ੍ਰੀ ਹੋ ਕੇ ਆਏ ਆ।
ਨਹੀਂ।
ਆਟੇ ਦੀ ਬੋਰੀ ਉਹਨੂੰ ਆਪਾਂ ਖਾਈਦਾ ਥੋੜੀ ਹੈ।
ਤੁਸੀਂ ਆਟਾ ਖਾਂਦੇ ਨਹੀਂ?
ਵੱਖਰਾ ਉਹਨੂੰ ਤਿਆਰ ਵੱਖਰਾ ਕਰਨਾ ਪੈਂਦਾ, ਉਹਨੂੰ ਏਦਾਂ ਥੋੜੀ ਖਾਣਾ ਚਾਹੀਦਾ।
ਅਲੱਗ ਹੀ ਲੌਜੀਕ ਹੈ ਤੁਹਾਡਾ।
ਇਹ ਹੁਣ ਮੇਰੀ ਵੀਡੀਓ ਆਊਗੀ।
ਆਉਗੀ, ਜ਼ਰੂਰ ਆਊਗੀ।
ਨਹੀਂ ਕੋਈ ਨਹੀਂ, ਦਿਮਾਗ ਨਹੀਂ ਦੌੜ ਰਿਹਾ।
ਤੁਸੀਂ ਦੱਸੋ। ਤੁਸੀਂ ਆਪ।
Thank you. ਇੱਕ ਕੁਐਸਚਨ ਪੁੱਛਾਂ?
ਨਹੀਂ ਜੀ।
ਕਿਉਂ?
ਮੈਨੂੰ ਪਤਾ, ਮੈਨੂੰ ਆਣਾ ਹੀ ਨਹੀਂ।
ਇੰਨਾ ਕੌਨਫੀਡੈਂਸ ਆਪਣੇ ਆਪ ਤੇ। ਆ ਜਾਓ ਤੁਸੀਂ ਵੀ।
ਆਜੋ ਭਾਜੀ, ਆਜੋ।
ਆ ਜਾਓ। ਅੱਛਾ, ਇੱਧਰ ਦੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ, ਖਾਂਦੇ ਨਹੀਂ ਆ।
ਉਹ ਵਿਲਸਨ ਬ్రో, ਉਹ ਕਿਹੜੀ ਚੀਜ਼ ਹੈ ਜਿਹੜੀ ਖਾਣ ਲਈ ਖਰੀਦਦੇ ਆ ਤੇ ਖਾਂਦੇ ਨਹੀਂ ਆ? ਕੁਐਸਚਨ ਪੁੱਛਿਆ ਕਿਸੇ ਨੇ। ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ?
ਉਹਨਾਂ ਨੇ ਗੂਗਲ ਤੇ ਸਰਚ ਕਰਕੇ ਦੱਸ ਦੇਣਾ ਹੈ।
ਆਹ ਇਹ ਸਹੀ ਹੈ, ਸਰਚ ਕਰੋ।
ਐਵੇਂ ਕਰੋ, ਮੈਂ ਪੁੱਛਣਾ ਵੀ ਨਹੀਂ ਆ। ਦੱਸੋ।
ਨਹੀਂ ਪਤਾ, ਤੁਸੀਂ ਦੱਸੋ।
ਦੱਸੋ, ਇੱਧਰ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ ਆ। ਨਹੀਂ ਪਤਾ ਫੇਰ।
ਮੈਂ ਕਿਹਾ ਪਤਾ ਹੋਣਾ ਇੱਧਰ, ਮੈਂ ਤਾਂ ਹੀ ਆਈ ਹਾਂ।
ਨਹੀਂ ਪਤਾ, ਨਹੀਂ।
ਇੱਧਰ ਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਉਹਨੂੰ ਖਾਂਦੇ ਨਹੀਂ ਆ?
ਪਲੇਟ। ਪਲੇਟ।
ਸ਼ੋਰ?
ਹਾਂਜੀ। ਇੱਦਾਂ ਵਿੱਚ ਨਹੀਂ ਯਾਦ ਆ ਰਿਹਾ।
ਤੁਸੀਂ ਭਾਈ ਹੁਣਾਂ ਨੂੰ ਪੁੱਛਦੇ। ਇੱਧਰ ਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
No idea.
ਅੱਛਾ, ਇੱਧਰ ਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਖਾਂਦੇ ਨਹੀਂ ਆ?
ਚਾਕਲੇਟ।
ਖਾਂਦੇ ਨਹੀਂ ਹੋ?
ਖਾਣ ਲਈ ਖਰੀਦਦੇ ਆ, ਇਦਾਂ ਦਾ ਨਹੀਂ ਪਤਾ।
ਇੱਦਾਂ ਪਤਾ ਉੱਦਾਂ ਦੱਸ ਦੋ ਫਿਰ, ਇੱਦਾਂ ਨਹੀਂ ਪਤਾ ਤਾਂ।
ਨਾ, ਇਹ ਚੀਜ਼ ਦਾ ਤਾਂ ਨਹੀਂ ਪਤਾ। ਦੰਦ।
ਕਿਹੜੀ ਚੀਜ਼ ਦਾ ਪਤਾ ਉਹ ਦੱਸ ਦੋ।
ਸਾਨੂੰ ਇਹਦਾ ਤਾਂ ਨਹੀਂ ਪਤਾ। ਦੰਦ।
ਦੰਦ ਖਾਣ ਲਈ ਖਰੀਦਦੇ ਆ ਪਰ ਖਾਂਦੇ ਨਹੀਂ।
ਉਹ ਭਾਜੀ ਰਾਤ ਦੇ ਵਿੱਚ।
ਤੁਸੀਂ, ਤੁਹਾਡਾ ਸਵਾਲ ਕੀ ਸੀ?
ਇੱਧਰ ਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਆ ਪਰ ਉਹਨੂੰ ਖਾਂਦੇ ਨਹੀਂ ਆ?
ਪਲੇਟ। ਪਲੇਟ।
ਕਿੱਥੋਂ ਸਰਚ ਕੀਤਾ?
ਖਾਣ ਵਾਲੀ ਚੀਜ਼ ਲੈਨੇ, ਪਲੇਟ ਵੀ ਨਾਲ ਮਿਲਦੀ ਆ, ਬਟ ਪਲੇਟ ਥੋੜੀ ਖਾਂਦੇ ਅਸੀਂ। ਹਾਂਜੀ, ਇਦਾਂ।
ਜ਼ਿਆਦਾ ਜ਼ਿਆਦਾ ਨਹੀਂ ਦਿਮਾਗ ਲਾ ਲਿਆ?
ਨਹੀਂ, ਦਿਮਾਗ ਤਾਂ ਨਹੀਂ।
ਪਲੇਟ ਖਾਣ ਲਈ ਖਰੀਦਦੇ ਆ, ਪਰ ਉਹ ਆਪਾਂ ਖਾਂਦੇ ਨਹੀਂ।
ਹਾਂਜੀ, ਸ਼ੋਰ ਹੀ ਆ।
ਸੋ ਇਹ ਸੀ ਅੱਜ ਦਾ ਕੁਐਸਚਨ ਕਿ ਕਿਹੜੀ ਚੀਜ਼ ਅਸੀਂ ਖਾਣ ਲਈ ਖਰੀਦਦੇ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ। ਇਸ ਦਾ ਜਵਾਬ ਹੈ ਪਲੇਟ। ਪਲੇਟ ਨੂੰ ਅਸੀਂ ਖਾਣ ਦੇ ਲਈ ਖਰੀਦਦੇ ਜ਼ਰੂਰ ਹਾਂ ਪਰ ਪਲੇਟ ਨੂੰ ਅਸੀਂ ਖਾਂਦੇ ਨਹੀਂ ਹਾਂ। ਜੇਕਰ ਤੁਹਾਨੂੰ ਇਸ ਦਾ ਜਵਾਬ ਨਹੀਂ ਪਤਾ ਸੀ ਤਾਂ ਤੁਹਾਨੂੰ ਇਸ ਦਾ ਜਿਹੜਾ ਜਵਾਬ ਹੈ ਅਸੀਂ ਦੇ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੁਐਸਚਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ Megha Sethi, Jalandhar. ਇੱਧਰ ਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਖਾਣ ਲਈ ਖਰੀਦਦੇ ਤਾਂ ਹਾਂ ਪਰ ਉਸ ਨੂੰ ਖਾਂਦੇ ਨਹੀਂ ਆ?
ਧੱਕੇ ਧੱਕੇ ਧੱਕੇ।
ਜ਼ਹਿਰ।
ਜ਼ਹਿਰ ਕਦੋਂ ਖਰੀਦਿਆ?
ਜ਼ਹਿਰ ਲੋਕੀ ਖਰੀਦ ਲੈਂਦੇ, ਮੈਂ ਖਰੀਦੀ ਆ।
ਆਟੇ ਦੀ ਬੋਰੀ, ਉਹਨੂੰ ਆਪਾਂ ਖਾਈਦਾ ਥੋੜੀ ਹੈ।
ਇੱਕ ਕੁਐਸਚਨ ਪੁੱਛਾਂ?
ਨਹੀਂ ਜੀ।
ਕਿਉਂ?
ਮੈਨੂੰ ਪਤਾ, ਮੈਨੂੰ ਆਣਾ ਹੀ ਨਹੀਂ।